ਆਹਾਹਾਹਾ, ਨਜ਼ਾਰਾ ਆ ਗਿਆ ਪਵਨ, ਨਜ਼ਾਰਾ ਆ ਗਿਆ।
ਓਏ
ਇੰਨਾ ਝਾੜ ਨਿਕਲਿਆ ਕਣਕ ਦਾ, ਮੈਂ ਕਹਿੰਦਾ ਨਜ਼ਾਰਾ ਬੱਲੇ ਬੱਲੇ ਹੋ ਗਏ, ਫੁੱਲ ਕਿਰਪਾ ਹੋਈ।
ਬੱਲੇ ਬੱਲੇ ਹੋ ਗਈ, ਬਾਬੇ ਨਾਨਕ ਦੀ ਪੂਰੀ ਕਿਰਪਾ ਹੋ ਗਈ।
ਲਓ ਵੀ ਦੋਸਤੋ, ਕਿਸੇ ਦੀ ਝੜ ਗਈ 80 ਮਣ, ਕਿਸੇ ਦੀ ਝੜ ਗਈ 75, ਪਰ ਦੋਸਤੋ ਸਾਡੀ ਤਾਂ ਝੜੀ 65 ਮਣ।
ਹਾਂਜੀ
ਅੱਜ ਸਾਰਾ ਕੀਤਾ ਹਿਸਾਬ ਤੇ ਪਰ ਦੋਸਤੋ 65 ਮਣ ਜਿਹੜੀ ਝੜੀ ਹੈ ਨਾ ਕਣਕ, ਮਨ ਇੰਨਾ ਖੁਸ਼।
ਹਾਂਜੀ
ਪਹਿਲੋਂ ਝੜਦੀ ਸੀ 40 ਮਣ, ਫਿਰ 50 ਮਣ, ਫਿਰ 55 ਮਣ ਤੇ 65 ਮਣ ਕਣਕ ਝੜਨੀ ਬਹੁਤ ਵੱਡੀ ਗੱਲ ਹੈ ਦੋਸਤੋ।
ਹਾਂਜੀ। ਤੇ
ਪਰ ਆਹ 65 ਮਣ ਝੜਨ ਦਾ ਤਾਂ ਫਾਇਦਾ ਦੋਸਤੋ, ਜੇ ਤੁਸੀਂ ਇਸ ਵਾਰ ਜਿਨ੍ਹਾਂ ਦੀਆਂ ਚੰਗੀਆਂ ਕਣਕਾਂ ਹੋਈਆਂ ਆਪਣੇ ਸੀਰੀ ਨੂੰ ਵਿਆਜ ਨਾ ਲਾਉਂਗੇ, ਆਪਣੇ ਸੀਰੀ ਦੀ,
ਆਪਣੇ ਸੀਰੀ ਦੀ ਤਨਖਾਹ ਵਧਾਉਂਗੇ,
ਤੁਹਾਡੇ ਘਰੇ ਜਿਹੜੇ ਕੰਮ ਕਰਦੇ ਆ, ਕੰਮ ਤੁਹਾਡੇ ਸੀਰੀ ਭਾਈ ਆ, ਉਹਨਾਂ ਦੀ ਤੁਸੀਂ ਤਨਖਾਹਾਂ ਵਧਾਓਗੇ ਇਸ ਵਾਰ। ਉਹਨਾਂ ਨੂੰ ਤੁਸੀਂ ਪਿਛਲੇ ਸਾਲ ਦੇ ਜਿਹੜੇ ਉਹਨਾਂ ਨੇ ਪੈਸੇ ਲਏ ਸੀ ਉਹਨਾਂ ਦੇ ਵਿਆਜ ਨਹੀਂ ਲਾਓਗੇ, ਉਹਨਾਂ ਨੂੰ ਮਾਫ ਕਰੋਗੇ, ਫਿਰ ਦੋਸਤੋ ਇਸ 65 ਮਣ ਦਾ ਫਾਇਦਾ ਹੈ। ਕਿਉਂਕਿ ਉਹਨਾਂ ਕਰਕੇ ਦੋਸਤੋ ਆਪਾਂ ਤਾਂ ਦੋਸਤੋ ਇਸ ਵਾਰ ਫੈਸਲਾ ਕੀਤਾ, ਪਿਛਲੇ ਸਾਲ ਨਾਲੋਂ ਜਿੰਨੀ ਤਨਖਾਹ ਦਿੱਤੀ ਸੀ ਬਾਈ ਪਾਲੇ ਨੂੰ, ਉਸ ਤੋਂ ਮਤਲਬ ਕਿ ਉਹਨੂੰ 10-15 ਹਜ਼ਾਰ ਰੁਪਏ ਵੱਧ ਦੇਵਾਂਗੇ ਤੇ ਉਹਦੇ ਜਿਹੜੀ ਕਣਕ ਦੇ ਵਿੱਚ ਵੀ ਆਪਾਂ ਵਾਧਾ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਦੋਸਤੋ ਮਤਲਬ ਕਿ ਜੇ
ਜਦੋਂ ਬਾਬੇ ਨਾਨਕ ਨੇ ਆਪਾਂ ਨੂੰ ਇੰਨਾ ਦਿੱਤਾ ਹੀ ਹੈ ਤਾਂ ਕਿਉਂ ਨਾ ਆਪਾਂ ਇਹਨਾਂ ਵੀਰਾਂ ਨੂੰ ਵੀ ਖੁਸ਼ ਕਰੀਏ।
ਜਿਹੜੇ ਆਪਣੇ ਘਰੇ ਕੰਮ ਕਰਦੇ ਦੋਸਤੋ, ਉਹਨਾਂ ਨੂੰ ਕਿਉਂ ਨਾ ਖੁਸ਼ ਕਰੀਏ।
ਹਾਂਜੀ।
ਤੇ ਆਹ ਜਿਹੜਾ ਢੇਰ ਆ, ਇਹ ਆਪਾਂ ਪਾਲੇ ਰਾਮ ਵਾਸਤੇ ਤੇ ਕਬੂਤਰਾਂ ਵਾਸਤੇ ਤੇ ਹੋਰ ਕਿਹਨਾਂ
ਹਾਂ, ਹੋਰ ਜਿਹੜੀਆਂ ਆਪਣੇ ਪੰਛੀ ਆਉਂਦੇ ਆ, ਜਿਹੜੀਆਂ ਚਿੜੀਆਂ ਆਉਂਦੀਆਂ, ਤੋਤੇ ਆਪਣੇ ਵਾਧੂ ਸੁੱਖ ਨਾਲ ਇੱਥੇ ਵਾਧੂ ਆਉਂਦੇ ਨੇ, ਉਹਨਾਂ ਵਾਸਤੇ।
ਤੇ ਦੋਸਤੋ ਆਹ ਘੱਟੋ ਘੱਟ 15-20 ਕੁਇੰਟਲ ਕਣਕ ਹੋਊਗੀ। ਇਹ ਅਸੀਂ ਮਤਲਬ ਕਿ ਸਾਰੀ ਜਿਹੜੇ ਘਰੇ ਕੋਈ ਆਉਣਗੇ ਮਤਲਬ ਕਿ ਲੈਣ ਵਾਸਤੇ, ਉਹਨਾਂ ਵਾਸਤੇ ਰੱਖੀ ਹੈ। ਪਾਲੇ ਨੂੰ ਆਖਿਆ ਤੂੰ ਆਪਦੇ ਖੁੱਲੀ ਭਰ ਲੈ ਜਿੰਨੀ ਮਰਜ਼ੀ ਕਣਕ। ਤੇ ਜਿਹੜੇ ਕਬੂਤਰ ਪੰਛੀ ਤੁਹਾਨੂੰ ਪਤਾ ਹੀ ਵੀ ਆਪਣੇ ਬਹੁਤ ਰੱਖੇ ਹੋਏ ਆ ਘਰੇ ਤੇ ਬਾਹਰ ਵੀ ਅਸੀਂ ਸਾਰਿਆਂ ਨੂੰ ਪਾਉਣੇ ਆ। ਤੇ ਜੇ ਵਾਧਾ ਆਪਾਂ ਨੂੰ ਹੋਇਆ ਜ਼ਿਮੀਂਦਾਰ ਨੂੰ 65-65 ਮਣ ਕਣਕਾਂ ਝੜੀਆਂ ਤੇ ਫਾਇਦਾ ਦੋਸਤੋ ਤਾਂ ਹੀ ਹੈ ਜੇ ਇਹਨਾਂ ਦਾ ਵੀ ਵਿਚਾਰਿਆਂ ਦਾ ਫਾਇਦਾ ਹੋਵੇ, ਕਿਉਂਕਿ ਇਹਨਾਂ ਤੋਂ ਬਿਨਾਂ ਤਾਂ ਪਵਨ ਕੁਛ ਵੀ ਨਹੀਂ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ, ਕਿਉਂਕਿ ਜਦੋਂ ਇਹਨਾਂ ਦੀਆਂ ਦੁਆਵਾਂ ਹੀ ਆਪਾਂ ਨੂੰ ਜਿਹੜਾ ਕਿ ਅੱਗੇ ਲੈ ਕੇ ਜਾਂਦੀਆਂ।
ਕਈ ਘਰਾਂ 'ਚ ਦੇਖਿਆ ਵੀ ਜਿਵੇਂ ਸੀਰੀਆਂ ਨੂੰ ਵਿਆਜ ਲਾਉਂਦੇ ਆ ਦੋਸਤੋ 5-5 ਰੁਪਈਏ, 5 ਰੁਪਏ।
ਉਹ ਫਿਰ ਉਹਨਾਂ ਦੀਆਂ ਗਾਂਹ ਵਾਲੀਆਂ ਪੀੜ੍ਹੀਆਂ ਚੋਂ ਨਿਕਲਦਾ ਸਾਰਾ ਕੁਝ।
ਦੋਸਤੋ ਗਰੀਬ ਨੂੰ ਵਿਆਜ ਕਦੀ ਨਾ ਲਾਓ ਜ਼ਿੰਦਗੀ ਦੇ ਵਿੱਚ ਵੀ, ਕਿਉਂਕਿ ਉਵੇਂ ਹੋਰ ਵਾਧੇ ਘਾਟੇ ਤੁਸੀਂ ਚੱਲ ਸਕਦੇ ਹੋ, ਹੋਰ ਆਪਦਾ ਖਰਚਾ ਘਟਾ ਲਓ ਕਿਸੇ ਪਾਸਿਓਂ, ਪਰ ਜੇ ਤੁਸੀਂ ਗਰੀਬ ਨੂੰ ਕਿਸੇ ਨੂੰ ਵੀ ਕੋਈ ਵਿਆਜ ਲਾਉਂਗੇ ਦੋਸਤੋ ਨਿਕਲਦੀ ਬਹੁਤ ਔਖੀ ਹੈ।
ਹਾਂਜੀ। ਹੂੰ। ਹਾਂਜੀ, ਇਹ ਨੀ ਗਾ ਵੀ ਅਸੀਂ ਤੁਹਾਨੂੰ ਅੱਜ ਹੀ ਕਹਿ ਰਹੇ ਹਾਂ, ਇਹ ਸਿਸਟਮ ਸਾਡੇ ਘਰ ਦੇ ਵਿੱਚ ਹੈ ਨੀ ਗਾ।
ਅਸੀਂ ਦੋਸਤੋ ਜ਼ਿੰਦਗੀ ਹੋ ਗਈ ਮੈਨੂੰ ਮਤਲਬ ਕਿ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਮੈਨੂੰ 15 ਸਾਲ ਹੋ ਗਏ ਖੇਤੀ ਦੇ ਵਿੱਚ ਆਏ ਨੂੰ। ਮੈਂ ਅੱਜ ਤੱਕ ਕਦੀ ਵੀ ਕਿਸੇ ਸੀਰੀ ਭਾਈ ਨੂੰ ਕਿਤੇ 1 ਰੁਪਈਏ ਵੀ ਕਿਸੇ ਨੂੰ ਵਿਆਜ ਨਹੀਂ ਲਾਈ। ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ। ਤੇ ਜਿਹੜੇ ਸਾਡੇ ਨਾਲ ਸੀਰੀ ਭਾਈ ਆ ਜਾਂਦੇ, ਉਹ 11-11 15-15 ਸਾਲ ਸਾਡੇ ਨਾਲ ਰਹਿੰਦੇ ਆ ਸ਼ੁਰੂ ਤੋਂ ਹੀ, ਵੀ ਉਹਨਾਂ ਨੂੰ ਕਦੀ ਤੂੰ ਨਹੀਂ ਆਖਣਾ, ਕਦੀ ਮੈਂ ਨਹੀਂ ਆਖਣਾ, ਵੀ ਐਵੇਂ ਭਰਾਵਾਂ ਤਰ੍ਹਾਂ ਰੱਖੀਦਾ। ਤੇ ਜੇ ਆਪਣੇ ਐਤਕੀ ਫਸਲ ਵੱਧਦੀ ਹੋਈ ਹੈ ਤਾਂ ਆਪਾਂ ਇਹਨਾਂ ਦੀ ਤਨਖਾਹਾਂ ਵਧਾਈਏ ਤੇ ਕਣਕ ਵੀ ਦਈਏ ਜਾਂ ਹੋਰ ਵੀ ਜਿਹੜੀ ਕੋਸ਼ਿਸ਼ ਹੁੰਦੀ ਹੈ
ਹਾਂ, ਵੀ ਜਿੱਥੇ ਆਪਾਂ ਨਾ ਵੀ ਮਤਲਬ ਕਿ ਬਣਦਾ ਵੀ ਹਾਂ ਕਿਸੇ ਦੀ ਹੈਲਪ ਕਰਨੀ ਆ, ਵੀ ਉਹਨਾਂ ਨੂੰ ਆਪਣੀ ਕਰਨੀ ਚਾਹੀਦੀ ਆ ਵੀ ਜੇ।
ਹਾਂ ਕਰਨੀ। ਹਾਂ ਨਹੀਂ ਨਹੀਂ, ਇਹ ਪਾਲਾ ਕਹਿ ਰਿਹਾ ਤੁਸੀਂ ਮੈਨੂੰ 6 ਮਹੀਨੇ ਬਾਅਦ ਕੱਪੜੇ ਵੀ ਲੈ ਕੇ ਦਿੰਦੇ ਹੋ, ਉਹ ਵੀ ਕਹਿ ਦਿਓ।
ਨਹੀਂ ਨਹੀਂ,
ਬਾਕੀ ਨਹੀਂ, ਅਸੀਂ ਕੁਛ ਨਹੀਂ ਕਰਦੇ ਵੈਸੇ, ਅਸੀਂ ਮਤਲਬ ਕਿ ਸਾਨੂੰ ਹੋਇਆ ਵੀ
ਜਦੋਂ ਪਰਮਾਤਮਾ ਵਾਧੂ ਦਿੰਦਾ ਨਾ, ਫਿਰ ਆਪੇ ਹੀ ਦਿਲ ਕਰਦਾ ਇਹਨਾਂ ਨੂੰ ਵੀ ਦੇਣ ਵਾਸਤੇ, ਤੇ ਇਹਨਾਂ ਦੀਆਂ ਦੁਆਵਾਂ ਕਰਕੇ ਹੀ ਪਰਮਾਤਮਾ ਦਿੰਦਾ ਹੁੰਦਾ ਵੈਸੇ।
ਹਾਂ ਦੋਸਤ, 10-15 ਹਜ਼ਾਰ ਜਾਂ 20 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਹਸਪੀਟਲ ਜਾਉਂਗੇ ਤੇ 1 ਮਿੰਟ ਦੇ ਵਿੱਚ ਆਪਣੇ ਲੱਗ ਜਾਂਦੇ, ਡਾਕਟਰ ਕਹਦੇ ਵੀ ਹਾਂ 5 ਲੱਖ ਲਿਆ, ਸਟੰਟ ਪਾਉਣਾ,
ਹਾਂ, ਵੀ ਇੰਨਾ ਜਮ੍ਹਾਂ ਕਰਵਾਓ ਤੇ ਆਪਾਂ ਨੂੰ ਇਧਰੋਂ ਉਧਰੋਂ ਕਿੱਥੋਂ ਮਰਜ਼ੀ ਫੜਾਈਏ, ਡਾਕਟਰ ਨੂੰ ਆਪਾਂ ਨੂੰ ਫੜਾਉਣੇ ਹੀ ਪੈਂਦੇ ਆ।
ਫੜਾਉਣੇ ਪੈਂਦੇ ਆ। ਤੇ ਜੇ ਇਸ ਵਾਰ ਮਤਲਬ ਕਿ ਆਪਾਂ ਤੇ ਇੱਕ ਗੱਲ ਹੋਰ ਦੋਸਤੋ, ਕਈ ਵਾਰੀ ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਨਕਲੀ ਬਾਬੇ ਵੀ ਆਪਣੇ ਘਰਾਂ ਚ ਆਉਂਦੇ, ਉਹਨਾਂ ਨੂੰ ਜਮਾਂ ਨਾ ਵੜਨ ਦਿਓ।
ਹਾਂਜੀ
ਜਿਹੜਾ ਉਹਨਾਂ ਨੂੰ ਤੁਸੀਂ ਰੁਪਈਆ ਦੇਣਾ, ਆਪਦੇ ਲੋਕਲ ਗੁਰਦੁਆਰੇ ਨੂੰ ਦਿਓ, ਜਿੱਥੇ ਤੁਹਾਡੀ ਜਾਣ ਪਛਾਣ ਆ, ਉੱਥੇ ਦਾਨ ਦਿਓ ਤੁਸੀਂ। ਜਿਹੜੇ ਤੁਹਾਡੇ ਉਹੀ ਡਾਲੇ ਭਰ ਭਰ ਕੇ, ਟਰੱਕ ਭਰ ਭਰ ਕੇ ਗੇਟ ਮੂਹਰੇ ਆ ਜਾਂਦੇ, ਉਹ ਵੈਸੇ ਜ਼ਿਆਦਾਤਰ ਬਹੁਤ ਘੱਟ ਹੁੰਦੇ ਵੀ ਉਹ ਸਹੀ ਹੋਣ। ਬਾਕੀ ਸਾਰਾ ਇੱਧਰ ਜਿਵੇਂ ਪਿਛਲੇ ਸਾਲ ਬਿਨਾਂ ਨੰਬਰ ਪਲੇਟ ਤੋਂ ਆਪਣੇ ਆ ਗਏ ਸੀ ਕਣਕ ਲੈਣ, ਉਹਨਾਂ ਨੇ ਜਦੋਂ ਪੁੱਛਿਆ ਵੀ ਤੁਹਾਡਾ ਨੰਬਰ ਪਲੇਟ ਕਿੱਥੇ ਹੈ, ਤਾਂ ਭੱਜ ਗਏ।
ਹਾਂਜੀ ਹਾਂਜੀ
ਇਹ ਜੇ ਬਾਬਿਆਂ ਨੂੰ ਜਮਾਂ ਦਾਨ ਨਾ ਦਿਓ, ਕਿਸੇ ਨੂੰ ਦਾਨ ਨਾ ਦਿਓ, ਜਿਹੜੇ ਤੁਹਾਡੇ ਘਰੇ ਕੰਮ ਆ, ਜੇ ਤੁਸੀਂ ਘਰੇ ਘਰ ਦੇ ਖੁਸ਼ ਕਰ ਲੈਣਾ,
ਹਾਂਜੀ। ਹਾਂ, ਜਾਂ ਜਿਹੜੇ ਗੁਰੂ ਘਰ ਤੁਸੀਂ ਜਾਂਦੇ ਹੋ ਜਾਂ ਜਿਹਦਾ ਤੁਹਾਨੂੰ ਪੱਕਾ ਪਤਾ ਵੀ ਇਸ ਆਪ ਦਾਨ ਦੇ ਕੇ ਆਓ, ਹਨਾ।
ਤੇ ਜੇ ਤੁਸੀਂ ਆਪ ਪਰਿਵਾਰ ਆਪਦਾ ਖੁਸ਼ ਕਰ ਲੈਣਾ ਘਰਦਿਆਂ ਨੂੰ, ਸਮਝੋ ਵੀ ਤੁਸੀਂ ਸਾਰੀ ਦੁਨੀਆ, ਬਾਬੇ, ਵੱਡੇ ਵੱਡੇ ਗੁਰੂ ਘਰ ਸਾਰੇ ਖੁਸ਼ ਹੋ ਜਾਣਗੇ ਤੁਹਾਡੇ ਤੋਂ। ਜਿੰਨਾ ਚਿਰ ਤੁਸੀਂ ਘਰ ਦੇ ਖੁਸ਼ ਨਹੀਂ ਕਰਦੇ, ਓਨਾ ਚਿਰ ਦੋਸਤੋ ਕੁਛ ਨਹੀਂਗਾ। ਤੇ ਜੇ ਸਾਡੀ ਗੱਲ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹੂੰ।
ਬਾਕੀ ਦੋਸਤੋ ਆਪਣੀ ਤਾਂ 75 ਮਣ 80 ਮਣ ਨਹੀਂ ਨਿਕਲੀ, ਕੁਝ ਦੋਸਤ ਕਹਿ ਰਹੇ ਵੀ ਸਾਡੀ 75 ਮਣ ਨਿਕਲੀ ਆ।